ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦਰਸ਼ਨ ਕਰੋ ਜੀ, ਗੁਰਦੁਆਰਾ ਸਾਹਿਬ ਹੈਗਾ ਜੀ ਕੋਟਾ ਜੰਕਸ਼ਨ, ਯਾਨੀ ਕਿ ਕੋਟਾ ਸਿਟੀ ਪੈਂਦੀ ਜਿਹੜੀ ਰਾਜਸਥਾਨ 'ਚ, ਆਪਾਂ ਕੋਟਾ ਬੁੰਦੀ ਵੀ ਕਹਿ ਸਕਦੇ ਹਾਂ। ਉੱਥੇ ਗਏ ਸੀ ਅਤੇ ਉਸ ਦਿਨ ਮੱਸਿਆ ਹੈਗੀ ਸੀ ਅਤੇ ਥੋੜ੍ਹਾ ਬਹੁਤ ਰਸ਼ ਵੀ ਹੈਗਾ ਸੀ, ਨਹੀਂ ਤਾਂ ਨੋਰਮਲ ਹੁੰਦਾ, ਦਿਨ ਤਿਉਹਾਰ 'ਤੇ ਜ਼ਿਆਦਾ ਹੁੰਦਾ। ਬਾਕੀ ਇੱਥੇ ਯਾਤਰੂ ਬਹੁਤ ਜਾਂਦੇ ਵੇ, ਜਿਹੜੇ ਟਰੱਕਾਂ ਵਾਲੇ ਜਾਂ ਜਿਹੜੇ ਲੋਕਲ ਉੱਥੇ ਰਹਿੰਦੇ ਵੇ, ਉਹ ਵੀ ਆਉਂਦੇ ਰਹਿੰਦੇ ਵੇ। ਜਿਹੜੇ ਲਾਗੇ ਜਾਗੇ ਹੋਰ ਇਲਾਕਾ ਪੈ ਜਾਂਦਾ ਹੈਗਾ, ਉਹ ਵੀ ਦਰਸ਼ਨ ਕਰਾਉਂਦੇ ਮਹਾਰਾਜ ਦੇ ਗੁਰੂ ਘਰ ਦੇ। ਅਤੇ ਅਸੀਂ ਉੱਥੇ ਜਾਣ ਦਾ ਮੌਕਾ ਮਿਲਿਆ ਕਿਉਂਕਿ ਬੱਚੇ ਦਾ ਰਿਜ਼ਲਟ ਹੈਗਾ ਸੀ ਨਾਲ ਸਕੂਲ 'ਚ, ਅਤੇ ਉਹਨਾਂ ਵੀ ਰਿਜ਼ਲਟ ਦੇਖਣਾ ਸੀ। ਕੋਲ ਹੀ ਸਕੂਲ ਹੈਗਾ, ਉੱਥੇ ਕਾਫੀ ਪੰਜਾਬੀ ਆਪਣੇ ਬੱਚੇ ਪੜ੍ਹਦੇ ਵੇ, ਹੋਰ ਵੀ ਸਾਰੇ ਪੜ੍ਹਦੇ ਵੇ, ਕਾਫੀ ਵੱਡਾ ਸਕੂਲ ਹੈਗਾ। ਸੰਗਤਾਂ ਦਾ ਦੇਖ ਲਓ ਜੀ, ਹਰ ਪਾਸੇ ਹੜ੍ਹ ਹੁੰਦਾ, ਜਿੱਥੇ ਮਰਜ਼ੀ ਚਲੇ ਜਾਓ ਦੁਨੀਆ ਦੇ ਕਿਸੇ ਵੀ ਕੋਨੇ 'ਚ, ਜਿੱਥੇ ਪੰਜਾਬੀ ਰਹਿੰਦੇ ਹੋਣ, ਸਿੱਖ ਰਹਿੰਦੇ ਹੋਣ, ਉੱਥੇ ਗੁਰਦੁਆਰਾ ਸਾਹਿਬ ਤਾਂ ਜ਼ਰੂਰ ਹੋਏਗਾ। ਅਤੇ ਗੁਰਦੁਆਰੇ ਤੋਂ ਅੰਦਾਜ਼ਾ ਲੱਗ ਜਾਂਦਾ ਵੀ ਇੱਥੇ ਸੰਗਤਾਂ ਕਿੰਨੀਆਂ ਕੁ ਰਹਿੰਦੀਆਂ ਹੋਣਗੀਆਂ। ਇਹ ਲੰਗਰ ਹਾਲ ਹੈਗਾ ਜੀ, ਇਹ ਸਾਰੇ ਪਰਿਵਾਰ ਸਮੇਤ ਲੰਗਰ ਛਕ ਰਹੇ ਜੀ। ਇੱਥੇ ਅਟੁੱਟ ਲੰਗਰ ਹੁੰਦਾ, ਜਿੰਨਾ ਚਾਹੋ ਤੁਸੀਂ ਛਕ ਸਕਦੇ ਹੋ। ਯਾਤਰੂ ਬੜੇ ਆਉਂਦੇ ਇੱਥੇ, ਪੰਜਾਬ ਤੋਂ ਟਰੱਕਾਂ ਟਰੁੱਕਾਂ ਲੈ ਕੇ ਆਉਂਦੇ ਮਾਲ ਜਿਹੜਾ ਬੰਬੇ ਤੱਕ ਜਾਂਦੇ, ਇੱਥੇ ਆਰਾਮ ਕਰ ਲੈਂਦੇ ਵੇ। ਆਊਟ ਸਾਈਡ 'ਤੇ ਬੈੱਡ ਲੱਗੇ ਹੋਏ ਵੇ, ਉੱਥੇ ਆਰਾਮ ਕਰ ਸਕਦੇ ਵੇ, ਕਿਉਂਕਿ ਥੋੜ੍ਹੀ ਥਕਾਵਟ ਦੂਰ ਹੋ ਜਾਂਦੀ ਹੈ। ਲੰਗਰ ਪਾਣੀ ਛਕ ਲੈਂਦੇ ਵੇ, ਨਾਲ ਮਹਾਰਾਜ ਦੇ ਦਰਸ਼ਨ ਕਰ ਲੈਂਦੇ ਵੇ ਅਤੇ ਨਾਲ ਆਪਣਾ ਕਾਰੋਬਾਰ ਕਰੀ ਜਾਂਦੇ ਵੇ, ਕਿਉਂਕਿ ਕਾਰੋਬਾਰ ਦੇ ਨਾਲ ਹੀ ਸਾਰੇ ਭਾਗ ਹੈਗੇ ਵੇ ਨਾ। ਜਦੋਂ ਕਾਰੋਬਾਰ ਚੱਲਦਾ ਹੈਗਾ ਤਾਂ ਸਭ ਕੁਝ ਚੰਗਾ ਲੱਗਦਾ ਅਤੇ ਜਦੋਂ ਕਾਰੋਬਾਰ ਨਾ ਚੱਲੇ ਫਿਰ ਕੁਛ ਨਹੀਂ। ਇਹ ਲੰਗਰ ਹਾਲ ਹੈਗਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ Golden Temple ਦਾ, ਉੱਥੇ ਦਾ ਲੰਗਰ ਹਾਲ ਹੈਗਾ ਜੀ। ਸਾਡੀ ਮੇਨ ਸਿਟੀ ਉਹੀ, ਉੱਥੇ ਜਾਈਦਾ ਜਦੋਂ ਅੰਮ੍ਰਿਤਸਰ ਸਾਹਿਬ ਜਾਈਦਾ ਅਤੇ ਥੋੜ੍ਹੀ ਕੁ ਵੀਡੀਓ ਬਣਾ ਲਈਦੀ ਹੈ, ਨਾਲੇ ਸ਼ੇਅਰ ਕਰ ਦਈਦੀ ਹੈ ਵੀ ਹੋਰ ਵੀ ਸੰਗਤਾਂ ਵੇਖ ਸਕਦੀਆਂ ਹੈ। ਕਈ ਲੋਕ ਜਿਹੜੇ ਕਦੀ ਨਹੀਂ ਵੀ ਗਏ, ਵੈਸੇ ਤਾਂ ਤਕਰੀਬਨ ਸਿੱਖ ਤਾਂ ਹਰ ਕੋਈ ਜਾਂਦਾ ਹੀ ਜਾਂਦਾ, ਜਦੋਂ ਅੰਮ੍ਰਿਤਸਰ ਜਾਏਗਾ ਜਾਂ ਦਿੱਲੀ ਵੀ ਜਾਏਗਾ ਤਾਂ ਮਹਾਰਾਜ ਦਰਸ਼ਨ ਕਰਨ, ਦਰਸ਼ਨ ਇਸ਼ਨਾਨ ਕਰਨ ਜਾਣਾ ਹੀ ਜਾਣਾ ਹੈਗਾ। ਲੇਕਿਨ ਹੋਰ ਵੀ ਯਾਤਰੂ ਬਹੁਤ ਆਉਂਦੇ ਵੇ, ਹਿੰਦੂ ਬੜੇ ਆਉਂਦੇ, ਹਰ ਧਰਮ ਦੇ ਲੋਕ ਆਉਂਦੇ ਵੇ। ਚਾਰ ਗੇਟ ਹੈਗੇ ਗੁਰਦੁਆਰਾ ਸਾਹਿਬ ਦੇ, ਹਰ ਧਰਮ ਦਾ welcome ਹੈਗਾ। ਬਸ ਇੱਕੋ ਹੀ ਸ਼ਰਤ ਹੈਗੀ ਹੈ, ਅੰਦਰ ਜਾਣ ਦੀ ਕੰਡੀਸ਼ਨ ਹੈਗੀ, ਯਾਨੀ ਕਿ ਸਿਰ ਢੱਕ ਕੇ ਜਾਣਾ ਅਤੇ ਜੁੱਤੇ ਤੁਸੀਂ ਬਾਹਰ ਜਮ੍ਹਾਂ ਕਰਾ ਦੇਣੇ ਨੇ। ਬਾਕੀ ਹੋਰ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ। ਸਿਗਰਟ ਵਗੈਰਾ ਤੁਸੀਂ ਅੰਦਰ ਨਹੀਂ ਖੜ੍ਹ ਸਕਦੇ ਹੈਗੇ, ਉਹ ਪਾਬੰਦੀ ਹੈਗੀ ਹੈ। ਬਾਕੀ ਬਿਨਾਂ ਝਿਜਕ ਤੁਸੀਂ ਆ ਜਾ ਸਕਦੇ ਹੋ, ਕਾਫੀ ਰੌਣਕ ਹੁੰਦੀ ਹੈ। ਹੁਣ ਤਾਂ ਦਿਨ ਰਾਤ ਰੌਣਕਾਂ ਹੁੰਦੀਆਂ, ਬਾਅਦ ਦੋ ਤਿੰਨ ਘੰਟੇ ਹੀ ਥੋੜ੍ਹਾ ਸੰਗਤ ਘੱਟਦੀ ਹੈ, ਨਹੀਂ ਤਾਂ ਬਾਜ਼ਾਰ 'ਚ ਬੜੀਆਂ ਰੌਣਕਾਂ ਹੁੰਦੀਆਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ, ਪਸੰਦ ਆਏ ਸ਼ੇਅਰ ਕਰ ਦੇਣਾ। Thank.